ਸਤਿ ਸ੍ਰੀ ਅਕਾਲ ਦੋਸਤੋ ਮੈਂ ਹਰਨਵਨੀ ਸਿੰਘ ਚਿਮਾ ਤੁਸੀਂ ਵੇਖ ਰਹੇ ਹੋ ਜੀਬੀਸੀ ਅਪਡੇਟ 10 ਤਰੀਕ ਨੂੰ ਇੱਕ ਬੱਸ ਰਵਾਨਾ ਹੋਈ ਸੀ ਯਾਤਰੀਆਂ ਨੂੰ ਲੈ ਕੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਣ ਵਾਸਤੇ ਪਹੁੰਚੀ ਸੀ ਅਯੁੱਧਿਆ ਤੇ ਹੋਰ ਵੀ ਕਈ ਧਾਰਮਿਕ ਸਥਾਨਾਂ ਤੇ ਉਸਨੇ ਬੱਸ ਨੇ ਹੁੰਦੀ ਹੋਈ ਵਾਪਸ ਹੁਸ਼ਿਆਰਪੁਰ ਵਾਪਸ ਆ ਰਹੀ ਸੀ ਜਿੱਥੋਂ ਕਿ ਹੁਸ਼ਿਆਰਪੁਰ ਦੇ ਨਾਲ ਲੱਗਦੇ ਹੋਰ ਸ਼ਹਿਰਾਂ ਤੋਂ ਵੀ ਸ਼ਰਧਾਲੂ ਉਸ ਬੱਸ ਵਿੱਚ ਸਫ਼ਰ ਕਰ ਰਹੇ ਸੀ ਤੇ ਅਚਾਨਕ ਇੱਕ ਭਿਆਨਕ ਹਾਦਸਾ ਵਾਪਰਿਆ ਕਿ ਬੱਸ ਨੂੰ ਅਚਾਨਕ ਕਿਸੇ ਪ੍ਰੋਬਲਮ ਕਰਕੇ ਜਾਂ ਕੋਈ ਹੋਰ ਘਟਨਾ ਕਰਕੇ ਬੱਸ ਨੂੰ ਇੱਕ ਅਗ ਦੇ ਵਿੱਚ ਚਪੇੜ ਵਿੱਚ ਬੱਸ ਜੋ ਆ ਗਈ ਹੈ ਤੇ ਕਾਫੀ ਦਰਦਲਾ ਖਾਸਾ ਵਾਪਰਿਆ ਇਸ ਸਬੰਧੀ ਅਸੀਂ ਮੁਹੱਲਾ ਨਿਵਾਸੀਆਂ ਨਾਲ ਗੱਲਬਾਤ ਕਰਾਂਗੇ ਤੇ ਕਿਵੇਂ ਉਹ ਇਸ ਸਬੰਧੀ ਜਾਣਕਾਰੀ ਉਹਨਾਂ ਨੂੰ ਮਿਲੀ ਹੈ ਤੇ ਕੀ ਉਹ ਕਹਿਣਾ ਚਾਹੁੰਦੇ ਕਿਵੇਂ ਅੱਜ ਹਾਸਾ ਖਾਪਰਿਆ ਬੱਸ ਸ਼ਰਧਾਲੂਆਂ ਨਾਲ ਭਰੀ ਗਈ ਸੀ ਧਾਰਮਿਕ ਸਥਾਨ ਦੇ ਦਰਸ਼ਨ ਕਰਾਉਣ ਵਾਸਤੇ ਤੇ ਕਿਵੇਂ ਹਾਸਾ ਵਾਪਰਿਆ ਕਿਵੇਂ ਤੁਹਾਨੂੰ ਪਤਾ ਲੱਗਾ ਜੀ ऐसा है ना दस तारीख को ना अक्षय तृतीया वाले दिन ये प्रयागराज अयोध्या काशी तो मथुरा वृंदावन के लिए तीर्थ यात्रा करने के लिए ये हर साल ही साल बाद हर साल इस तीर्थ यात्रा को जाते थे इस बार कल रात को ये सारी जगह तीर्थ से वापस आ रहे थे वृंदावन से जब वापस आ रहे थे तो पलवर के पलवल के पास में नूहू नाम की जगह उस जगह पर बस के अंदर आग लग गई आग लगने की वजह से जिसके अंदर 11 आदमियों की जो डेथ मौके से हो गई तो एक इसमें बहुत ज़्यादा सीरियस है जो नूहू मेडिकल रिसर्च सेंटर के अंदर डॉक्टर जैन ट्रीटमेंट कर रहे हैं तो जैसे ही छः बजे के लगभग अपने कुमार जी हैं उनके पास में फ़ोन आया उन्होंने मेरे को फ़ोन किया मैंने एक दोनों के साथ में फ़ोन किया फ़ोन से टाइप हुआ तो पता लगा कि रात को करीबन ही बारह एक बजे के लगभग बस में हादसा हुआ आग लगी जिसकी वजह से मौके पर ग्यारह आदमियों की डेथ हुई जिसमें सालिमान नगर के एक ही परिवार के तीन लोग हैं साथ में लगते हुए डड़वाल परिवार के हैगे एक उनकी भी डेथ हुई है जो चार तो हमारे सालिमान नगर परिवार से ही डेथ हुई है ਇਹ ਕੁੱਲ ਕਿੰਨੀਆਂ ਸਵਾਰੀਆਂ ਬੱਸ ਦੇ ਵਿੱਚ ਮੌਜੂਦ ਸਨ ਹੈ ਬੱਸ ਕੇ ਅੰਦਰ 50 ਤੋਂ 60 ਸਵਾਰੀ ਕੇ ਵਿੱਚ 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 ਸਵਾਰੀਆਂ ਕਾ ਅੰਦਾਜ਼ਾ ਲਗਾਇਆ ਜਾ ਰਹਾ ਤੇ ਸਵਾਰੀਆਂ ਕੱਲੀ ਹਸ਼ਰਪੁਰ ਸੀ ਜਾਂ ਹੋਰ ਆਸ-ਪਾਸ ਦੇ ਸ਼ਹਿਰਾਂ ਤੋਂ ਵੀ ਪਹੁੰਚੀਆਂ ਸੀ ਨਹੀਂ ਇਸ ਵਿੱਚ ਲੁਧਿਆਣੇ ਫਕਵਾੜਾ ਤੇ ਮੋਹਾਲੀ ਚੰਡੀਗੜ੍ਹ ਸੇ ਵੀ ਕੁਝ ਸਵਾਰੀਆਂ ਗਈ ਸੀ ਬੱਸ ਪੂਰੀ ਧਾਰਮਿਕ ਜੋ ਡਿਲੈਕਸ ਬੱਸ ਜੋ ਹੁੰਦੀ ਹੈ ਦਿੱਲੀ ਦਾ ਨੰਬਰ ਤਾਂ ਉਹ ਬੱਸ ਪੂਰੀ ਯਾਤਰਾ ਕਰਾਉਣ ਕੇ ਲਈ ਗਈ ਹੁੰਦੀ ਹੈ ਤੈ ਤੁਹਾਨੂੰ ਸਿਰਫ ਇੱਕ ਫੋਨ ਕਾਲ ਆਈ ਹੈ ਜਾਂ ਨਿਊਜ਼ ਦੇ ਵਿੱਚ ਉਥੋਂ ਚੈਨਲ ਤੇ ਕਿਸੇ ਖਬਰ ਚੱਲੀ ਹੈ ਤਾਂ ਪਤਾ ਲੱਗਾ ਕਿਸੇ ਭਖਤ ਦਾ ਫੋਨ ਆਇਆ تھا ਵहां से ਇੱਕ ਐਸੇਸੋ ਹਸ਼ਾਰਪੁਰ ਵਾਲੀ ਜੋ ਬੱਸ ਗਈ ਹੈ ਆਪਕੀ ਉਸਕੇ ਅੰਦਰ ਬੱਸ ਕੇ ਅੰਦਰ ਅਗ ਲੱਗੀ ਫਿਰ ਉਸ ਮੌਕੇ ਸੇ ਜੋ ਹਸ਼ਾਰਪੁਰ ਕੇ ਮੋਹੱਲੇ ਵਾਲੇ ਨਿਵਾਸੀ ਤੇ ਜੋ ਬੱਸ ਲੈ ਗਏ ਉਹਨਕੇ ਪਰਿਵਾਰਕ ਜਾਂ ਜੋ ਨਜ਼ਦੀਕ ਹੀ ਥੇ ਉਹਨਕੋ ਫੋਨ ਕੀਤਾ ਤਾਂ ਪਤਾ ਲੱਗਾ ਬਾਕੀ ਮਹੀ ਹਾਦਸਾ ਹੋਇਆ ਹੈ तो ये जो परिवार यहाँ हुशियारपुर से गए हैं तो उनके बारे में कुछ पता चला कि वो सेफ़ हैं या कुछ दाखिल है उस सट चोट भी लगी है उनको हाँ जी कुछ आग से जूझते हैं कुछ कुछ गैस चढ़ी हुई है जो हॉस्पिटल के अंदर काफ़ी लोगों का ट्रीटमेंट चल रहा है जिसमें ग्यारह आदमियों की डेथ है तो क्या कारण मानते हो कि किसी कारण का पता चला बस के हाँ जो है आग लगने का कारण ਇਹ ਐਸਾ ਕੋਈ ਅੰਦਾਜ਼ਾ ਨਹੀਂ ਹੈ ਕਿ ਇਹ ਬਤਾਇਆ ਜਾ ਰਿਹਾ ਸਿਰਫ ਆਗ ਲੱਗੀ ਹੈ ਇਹ ਪਤਾ ਨਹੀਂ ਆਗ ਲੱਗਣੇ ਦਾ ਕਾਰਨ ਕੀ ਹੈ ਜਾਂ ਤੋ ਸੀਐਨਸੀ ਬਸ ਸਿਲੰਡਰ ਦਾ ਕਾਰਨ ਹੈ ਜਾਂ ਏਸੀ ਦਾ ਕਾਰਨ ਹੈ ਇਹ ਉਸ ਪਰਮਾਤਮਾ ਨੂੰ ਹੀ ਪਤਾ ਹੈ ਜਾਂ ਜੋ ਲੋਕ ਵहां से ਵਾਪਸ ਆਉਣਗੇ ਜਦ ਉਸ ਦਾ ਕੋਈ ਕਾਰਨ ਬਤਾएंगे ਕਿਵੇਂ ਦੇਖਦੇ ਹਾਂ ਸਰ ਜਿਹੜਾ ਦਰਦਰਕ ਹਾਸਾ ਉੱਪਰ ਆ ਤੇ ਸ਼ਹਿਰਪੁਰ ਤੋਂ ਇਲਾਵਾ ਹੋਰ ਵੀ ਸ਼ਹਿਰ ਤੋਂ ਮੁਸਾਫਰ ਗਏ ਸੀ ਇਸ ਸਫਰ ਕਰਨ ਹਾਂਜੀ ਗਏ ਸੀ ਪਰ ਜੋ ਹੋਇਆ ਮੜਾ ਬਸ ਹੋਇਆ ਮੜਾ ਹੋਇਆ ਕੀ ਕਰ ਸਕਦੇ ਹੁਣ ਇਸ ਬਾਰੇ ਦੁਖੀ ਬਹੁਤ ਕਟਦਾ ਬਹੁਤ ਜਿਆਦਾ ਮਹਿਸੂਸ ਆ ਕਿਵੇਂ ਸੋਚਦੇ ਹੋ ਕਿ ਜਿਹੜੀ ਇਹ ਹਾਸਾ ਗਰਸ ਤੋਂ ਬਸ ਹੋਈ ਹੈ ਕੀ ਕਾਰਨ ਮੰਨਦੇ ਹੋ ਕਿ ਸੀਐਨਜੀ ਦੀ ਗੈਸ ਦੇ ਨਾਲ ਹੋਇਆ ਜਾਂ ਕੋਈ ਹੋਰ ਕਟਨਾ ਮੇਰੇ ਹਿਸਾਬ ਨਾਲ ਤਾਂ ਸੀਐਨਜੀ ਗੈਸ ਨਾਲ ਹੀ ਹੋਇਆ ਹੋਰ ਤਾਂ ਕੋਈ ਚਾਰਾ ਨਹੀਂ ਹੈਗਾ ਗੱਡੀਆਂ ਹੋ ਵੀ ਚਲਦੀਆਂ ਪਰ ਇਹਨਾਂ ਨੂੰ ਕੋਈ ਅਰੇਜਮੈਂਟ ਚਾਹੀਦਾ ਕੋਈ ਇੱਕ ਪਾਸੇ ਨਿਕਲਦੀ ਬਸ ਸਵਾਰੀ ਸਾਰੀ ਇੱਕ ਪਾਸੇ ਨਿਕਲਦੀ ਹੈ ਦੋ ਤਿੰਨ ਪਾਸੇ ਅਮਜੰਸੀ ਜਿਹੜਾ ਖਿੜਕੀਆਂ ਆਉਂਦੀਆਂ ਉਹ ਜੂਰ ਹੋਣੀ ਚਾਹੀਦੀਆਂ ਤੇ ਯਾ ਕੀ ਸੇਫਟੀ ਹੈ ਨਹੀਂ ਕੋਈ ਵੀ ਅਸੀਂ ਕਈ ਵਾਰ ਗਏ ਬੱਸਾਂ 'ਚ ਗਏ ਆ ਇਸੀ ਬੱਸਾਂ 'ਚ ਪਰ ਸੇਫਟੀ ਹੈ ਨਹੀਂ ਹੋ ਚੁਕੀ ਕੋਈ ਵੀ ਜਿਵੇਂ ਤੁਸੀਂ ਸੇਫਟੀ ਮੰਨਦੇ ਹੋ ਨਹੀਂ ਹੈ ਤੇ ਫਿਰ ਇਹ ਸੀਐਨਜੀ ਬੱਸ ਕਰਨ ਦਾ ਕੀ ਬੈਨੀਫਿਟ ਕਿਉਂ ਕੀਤੀ ਗਈ ਬੱਸ ਗਰਮੀ ਗਰਮੀ ਸ਼ੀਸ਼ੇ ਬੰਦ ਹੁੰਦੇ ਆ ਸਫ਼ਰ ਲੰਬਾ ਵਾ ਏਸੀ ਇਸ ਗੱਲ ਕਰਦੇ ਆ ਏਸੀ ਬੱਸ ਕਰਦੇ ਆ ਹਰ ਸਾਲ ਜਾਂਦੇ ਆ ਹਰ ਸਾਲ ਇਹ ਫਸਟ ਟਾਈਮ ਹੋਇਆ ਹਾਸ ਇਹ ਫਸਟ ਟਾਈਮ ਹੋਇਆ ਤੇ ਜੇ ਇਹਨਾਂ ਪਰਿਵਾਰਾਂ ਬਾਰੇ ਕੋਈ ਜਾਣਕਾਰੀ ਮਿਲੀ ਹੈ ਕੋਈ ਹਾਂ ਇਹਨਾਂ ਦੇ ਇੱਕ ਮਿਸਰੀ ਗਏ ਆ ਰਕੀਸ਼ ਸ਼ਰਮਾ ਦੇ ਤੇ ਇੱਕ ਆਪਣੇ ਉਹਦੇ ਮਿਸ ਬੇਟਾ ਗਿਆ ਤੇ ਇੱਕ ਬੱਚੀ ਪੁੱਤ ਪੁੱਤਰੀ ਰਕੀਏ ਦੀ ਪੁੱਤਰੀ ਗਈ ਆ ਉਹਦੇ ਬਰਾਦੇ ਮੁੰਡੇ ਤੇ ਕਿਹਨੇ ਸੇਫ ਨੇ ਕੋਈ ਜਾਣਕਾਰੀ ਮਿਲੀ ਨਹੀਂ ਇਹ ਜੱਥੂ ਗੀਣਾ ਦੀ ਪਤੀ ਨਾਲ ਹੀ ਡੈਥ ਹੋ ਗਈ ਆ ਇਹਨਾਂ ਤੇ ਨਾਲ ਹੀ ਡੈਥ ਹੋ ਗਈ ਆ ਪਤੀ ਨਾਲ ਹੀ ਡੈਥ ਹੋ ਗਈ ਆ ਬਾਕੀ ਅਸ ਗੌਂਦੀ ਦਰਵਾਲ ਸਾਹਿਬ ਹੈਗੇ ਇਹਨਾਂ ਦੀ ਮਿਸਰੀ ਡੈਥ ਹੋਈ ਆ ਅੱਛਾ ਜੀ ਤੇ ਬਾਕੀ ਉਹ ਜਨਤਾ ਬੂਡ ਹਾਸ ਦੇ ਮੁਲਾਜ਼ਮ ਮੈਂ ਰਕੀਸ਼ ਪਸੀਨ ਉਹਦੀ ਵਾਈਫ ਦੀ ਕਹਿੰਦੇ ਡੈਥ ਹੋਈ ਆ ਉਹ ਸੁਣ ਚ ਮੈਨੂੰ ਆਇਆ ਤੇ ਬਹੁਤ ਮਾੜੀ ਗੱਲ ਹੋਈ ਹਾਰਪਤੀਆਂ ਲਗਾਤਾਰ 5 6 ਮੋਤਾਂ ਜਿਹੜੀਆਂ ਹੋ ਚੁੱਕੀਆਂ ਨੇ ਕੀ ਕਰ ਸਕਦੇ ਉਹਨੂੰ ਕਰ ਕੀ ਸਕਦੇ ਕੋਈ ਨਹੀਂ ਕਰ ਸਕਦੇ ਕੋਈ ਲੋਕਾਂ ਨੂੰ ਅਪੀਲ ਜਾਂ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਜਾਂ ਟ੍ਰਾਂਸਪੋਰਟ ਵਿਭਾਗ ਨੂੰ ਕੁਝ ਕਹਿਣਾ ਚਾਹੁੰਦੇ ਇਹ ਟ੍ਰਾਂਸਪੋਰਟ ਨੂੰ ਕਹਿੰਦੇ ਆ ਪ੍ਰਸ਼ਾਸਨ ਨੂੰ ਕਹਿੰਦੇ ਆ ਤਾਂ ਕਿ ਇਹਦਾ ਹੋਰ ਹਾਸਾ ਅੱਗੇ ਨਾ ਹੋਵੇ ਅੱਗੇ ਨਾ ਵਾਪਰੇ ਇਹ ਜਰਾ ਹਾਸਾ ਜੋ ਹੋਇਆ ਬਹੁਤ ਮਾੜਾ ਹੋਇਆ ਤੇ ਇਹਨਾਂ ਨੂੰ ਰੇਜਰਮੈਂਟ ਕਰਨਾ ਚਾਹੀਦਾ ਬੱਸਾਂ ਨੂੰ ਵਿੱਚ ਕੈਂਬੇ ਲਾਏ ਐ ਇੱਥੇ ਛਾਪ ਲਾਏ ਬਾਹਰੀਆਂ ਬੱਸਾਂ ਨੂੰ ਵੀ ਲਾਉਣੇ ਚਾਹੀਦੇ ਆ ਰਣ ਚਾਹੀਦੇ ਏਸੀ ਜਿਹੜੀਆਂ ਜਾਂਦੀਆਂ ਬੱਸਾਂ ਖਿੜਕੀਆਂ ਹੋਣੀਆਂ ਚਾਹੀਦੀਆਂ ਦਵਾਜੇ ਹੋਣੇ ਚਾਹੀਦੇ ਲੰਘਣ ਨੂੰ ਕੋਈ ਇਹਨਾਂ ਦਾ ਸਿਸਟਮ ਨਹੀਂ ਹੈ ਇੱਕੋ ਹੀ ਦਰਵਾਜਾ ਸੀ ਜਾਂਦੇ ਜਾਂਦੇ ਇੱਕ ਮੁੰਡਾ ਮੋਗਾ ਤੋਂ ਮਰ ਗਿਆ ਜਾਂਦੇ ਜਾਂਦੇ ਕਹਿੰਦੇ ਮਰ ਗਿਆ ਮੁੰਡਾ ਤਵਾਰੀਆਂ ਦੇ ਫਸਾ ਗ੍ਰਸਤ ਤੇ ਮੋਤਾ ਹੁੰਦਾ ਵੱਡਾ ਕਾਰਨ ਐ ਐਮਰਜੈਂਸੀ ਜਿਹੜੀ ਖਿੜਕੀ ਐ ਆਮ ਬਸਾਂ ਦੇ ਵਿੱਚ ਦੇਖਿਆ ਵਕਾ ਉਹ ਲਾਜ਼ਮੀ ਹੁੰਦੀ ਹੈ ਤੇ ਵਿਭਾਗ ਵੱਲੋਂ ਵੀ ਇਸ ਸੰਬੰਧੀ ਆਦੇਸ਼ ਦਿੱਤੇ ਜਾਂਦੇ ਨੇ ਕਿ ਜੇ ਜਿਹੜੀ ਬਸ ਤਿਆਰ ਕੀਤੀ ਜਾਂਦੀ ਉਸ ਵਿੱਚ ਐਮਰਜੈਂਸੀ ਖਿੜਕੀ ਜਿਹੜੀ ਹੈ ਉਹ ਲਗਾਈ ਜਾਂ ਜਾਨੀ ਚਾਹੀਦੀ ਹੈ ਪਰ ਇਸ ਬਸ ਵਿੱਚ ਐਮਰਜੈਂਸੀ ਦਰਵਾਜ਼ਾ ਨਾ ਹੋਣ ਕਰਕੇ ਸਵਾਰੀਆਂ ਵਿੱਚ ਭਗੜੜ ਜਿਹੜੀ ਮਚ ਗਈ ਹੈ ਤੇ ਇੱਕੋ ਵਿੰਡੋ ਦੇ ਰਾਹੀਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਸ ਕਾਰਨ ਅੱਗ ਦੇ ਚਪੇੜ ਵਿੱਚ ਸਾਰੇ ਜੋਸ਼ਰਦਾਲੂ ਸੀ ਉਹ ਆ ਗਏ ਤੇ ਇੱਕ ਵੱਡਾ ਦਰਦਨਾਕ ਭਿਆਨਕ ਹਾਦਸਾ ਵਾਪਰ ਗਿਆ ਸਮੂਹ ਹਲਾਵਾਸੀਆਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਇਹੀ ਅਪੀਲ ਕੀਤੀ ਗਈ ਹੈ ਕਿ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਸ ਸਬੰਧੀ ਧਿਆਨ ਦੇਣ ਦੀ ਲੋੜ ਹੈ ਤੇ ਜਿਹੜੀਆਂ ਸੀਐਨਜੀ ਬੱਸਾਂ ਦੇ ਵਿੱਚ ਵੀ ਇੱਕ ਖਿੜਕੀ ਐਮਰਜੈਂਸੀ ਜੋ ਦਰਵਾਜ਼ਾ ਹੁੰਦਾ ਉਹ ਲਗਾਉਣਾ ਚਾਹੀਦਾ ਤਾਂ ਜੋ ਸਵਾਰੀਆਂ ਦੀ ਇਸ ਤਰ੍ਹਾਂ ਦੇ ਹਾਸਿਆਂ ਦੇ ਵਿੱਚ ਸੇਫਟੀ ਹੋ ਸਕੇ ਜੀਬੀਸੀ ਆਪਣੇ ਲਈ ਕੈਮਰਾਮੈਨ ਜਤਿੰਦਰ ਪ੍ਰਸਿੱਦ ਨਾਲ ਮਨਵਨੀ ਸਿੰਘ ਚਿਮਾ ਇਜਾਜ਼ਤ ਦਿਓ ਧੰਨਵਾਦ